ਹਾਂਜੀ, ਅੱਜ ਆਪਾਂ ਤੁਹਾਨੂੰ ਭੈਣਾਂ ਦੀ ਬਿਊਟੀ ਬਾਰੇ ਕੁਛ ਟਿਪਸ ਦੱਸਾਂਗੇ। ਦੇਖੋ, ਸਰਦੀਆਂ ਆ ਚੁੱਕੀਆਂ ਨੇ, ਸਰਦੀਆਂ ਦੇ ਵਿੱਚ ਨਾ ਆਪਣੇ ਹੱਥ, ਮੂੰਹ ਸਾਰੇ ਕਿੰਨੇ ਖੁਰਦਰੇ ਹੋ ਜਾਂਦੇ ਆ ਹਨਾ, ਅਤੇ ਠੰਡ ਵਿੱਚ ਕਿਤੇ ਜਾਣ ਨੂੰ ਵੀ ਦਿਲ ਨਹੀਂ ਕਰਦਾ ਹਨਾ, ਅਤੇ ਆਪਣੇ ਝੁਰੜੀਆਂ ਪੈ ਜਾਂਦੀਆਂ ਨੇ, ਜਿੱਦਾਂ ਚਾਲੀ ਸਾਲ ਦੀ ਉਮਰ ਤੋਂ ਉੱਪਰ ਜਿੱਦਾਂ ਆਪਾਂ ਹੋ ਜਾਂਦੇ ਹਾਂ ਨਾ, ਆਪਣੇ ਝੁਰੜੀਆਂ ਪੈਣ ਲੱਗ ਜਾਂਦੀਆਂ ਨੇ। ਉਹਦੇ ਵਾਸਤੇ ਆਪਾਂ ਇੱਕ ਛੋਟਾ ਜਿਹਾ ਟਿਪਸ ਦੱਸਾਂਗੇ। ਦੇਖਿਓ ਤੁਸੀਂ ਇਹਨੂੰ ਕਰਕੇ ਜ਼ਰੂਰ ਦੇਖਿਓ ਵੀ ਤੁਹਾਨੂੰ ਕਿੰਨਾ ਫਾਇਦਾ ਹੁੰਦਾ ਇਹਦੇ ਤੋਂ। ਇਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਦੁੱਧ ਦੀ ਮਲਾਈ, ਬਿਲਕੁਲ ਥੋੜ੍ਹੀ ਜਿਹੀ, ਅੱਧਾ ਚਮਚ ਲੈ ਲਓ ਤੁਸੀਂ। ਅਗਰ ਤੁਸੀਂ ਆਪਣੇ ਹੱਥਾਂ 'ਤੇ ਅਤੇ ਆਪਣੇ ਫੇਸ 'ਤੇ ਅਪਲਾਈ ਕਰਨਾ ਤਾਂ ਉਹਦੇ ਵਾਸਤੇ ਆਪਾਂ ਨੂੰ ਇੰਨੀ ਕੁ ਬਹੁਤ ਆ। ਅਤੇ ਉਹਦੇ ਵਿੱਚ ਆਪਾਂ ਨੂੰ ਦੋ ਚਾਰ ਬੂੰਦਾਂ ਨਿੰਬੂ ਦੀਆਂ, ਹਾਂਜੀ, ਨਿੰਬੂ ਦੀਆਂ ਦੋ ਤਿੰਨ ਬੂੰਦਾਂ ਪਾ ਕੇ ਆਪਾਂ ਇਹਨੂੰ ਮਿਕਸ ਕਰਾਂਗੇ।
Three.
ਹਾਂਜੀ, ਦੇਖੋ ਇਹ ਹੁਣ ਮਿਕਸ ਹੋ ਚੁੱਕੀ ਹੈ। ਤਾਂ ਆਪਾਂ ਇਹਨੂੰ ਰਾਤ ਨੂੰ ਆਪਾਂ ਐਨ ਵੇਲੇ ਨਾ ਜੋ ਆਪਾਂ ਸੌਂਦੇ ਹਾਂ, ਸੌਣ ਦੇ ਟਾਈਮ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਧੋ ਲਓ, ਹੱਥਾਂ ਨੂੰ ਚੰਗੀ ਤਰ੍ਹਾਂ ਧੋ ਲਓ। ਉਸ ਤੋਂ ਬਾਅਦ ਇਹਨੂੰ ਆਪਣੇ ਫੇਸ ਦੇ ਉੱਪਰ ਇੱਦਾਂ ਲਗਾ ਕੇ ਜਿੰਨਾ ਚਿਰ ਇਹ ਰਚਦੀ ਨਹੀਂ ਉਨਾ ਚਿਰ ਅਪਲਾਈ ਕਰੋ ਰਾਊਂਡ ਸ਼ੇਪ ਦੇ ਨਾਲ। ਜਿੱਥੇ ਜਿੱਥੇ ਵੀ ਤੁਹਾਨੂੰ ਝੁਰੜੀਆਂ ਮਹਿਸੂਸ ਹੋ ਰਹੀਆਂ ਨੇ ਉੱਥੇ ਉੱਥੇ ਅਪਲਾਈ ਕਰੋ। ਹੋਰ ਕੋਈ ਨਾਈਟ ਕਰੀਮ, ਲੋਸ਼ਨ ਤੁਹਾਨੂੰ ਕੁਛ ਵੀ ਲਗਾਉਣ ਦੀ ਲੋੜ ਨਹੀਂ। ਦੇਖੋ ਕਿੰਨੀ ਸ਼ਾਈਨਿੰਗ ਆ ਰਹੀ ਹੈਗੀ। ਇਹਨੂੰ ਤੁਸੀਂ ਇੱਦਾਂ ਹੀ ਲਗਾਉਣਾ, ਕਮ ਸੇ ਕਮ ਪੰਦਰਾਂ ਦਿਨ ਲਗਾ ਕੇ ਦੇਖਿਓ ਤੁਹਾਨੂੰ ਕਿੰਨਾ ਫਰਕ ਆਏਗਾ। ਇੱਦਾਂ ਹੀ ਸੌਂ ਜਾਣਾ। ਸੁਬਾਹ ਆਪਣੇ ਫੇਸ ਨੂੰ ਧੋ ਕੇ ਥੋੜ੍ਹੀ ਦਹੀਂ ਲੈਣੀ ਆ, ਆਪਣੇ ਹੱਥ ਦੇ ਉੱਪਰ ਰੱਖਣੀ ਹੈ। ਦਹੀਂ ਨੂੰ ਮਸਲ ਕੇ ਹੱਥਾਂ ਦੇ ਉੱਤੇ ਜਿੱਦਾਂ ਆਪਾਂ ਕਰੀਮ ਲਗਾਉਣੇ ਆ ਆਪਣੇ ਫੇਸ 'ਤੇ ਲਗਾ ਲੈਣਾ, ਉਹਨੂੰ ਇੱਦਾਂ ਹੀ ਛੱਡ ਦੇਣਾ, ਉਹਨੂੰ ਧੋਣਾ ਨਹੀਂ ਹੈਗਾ, ਉਹ ਆਪਣੇ ਆਪ ਹੀ ਸੁੱਕ ਕੇ ਹੋਊਗੀ। ਦੇਖੋ ਪੰਦਰਾਂ ਦਿਨਾਂ ਵਿੱਚ ਤੁਹਾਨੂੰ ਕਿੰਨਾ ਫਰਕ ਮਹਿਸੂਸ ਹੋਏਗਾ। ਤੁਸੀਂ ਇਹ ਕਰਕੇ ਦੇਖਿਓ ਅਤੇ ਸਾਨੂੰ ਕਮੈਂਟ ਕਰਕੇ ਦੱਸਿਓ ਸਾਨੂੰ ਤੁਹਾ ਤੁਹਾਨੂੰ ਸਾਡਾ ਨੁਸਖਾ ਇਹ ਕਿੱਦਾਂ ਦਾ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।